ਓਏ ਆ ਕਿੱਥੋਂ ਸੱਦ ਲਈ ਮਕੈਨਿਕ? ਬੱਸ ਖੋਲੀ ਜਾਂਦੇ, ਬੰਦ ਵੀ ਕਰ ਲੂਗਾ।
ਉਹ ਤੂੰ ਆਪਣਾ ਮੂੰਹ ਬੰਦ ਰੱਖ, ਕਿਤੇ ਵੀ ਖੁੱਲੀ ਛੱਡ ਕੇ ਨਾ ਭੱਜੇ।
ਉਹ ਗੁਰੂਆ, ਆਪਣੇ ਤੇ ਫੁੱਲ ਨਜ਼ਾਰੇ ਆ। ਹਫ਼ਤੇ 'ਚ ਚਾਰ ਦਿਨ ਜਾਈਦਾ ਤੇ ਤਿੰਨ ਦਿਨ ਛੁੱਟੀ, ਤੇ ਉਦਣ ਬਹਿ ਖਲੋ ਕੇ ਚਾਹ ਪਾਣੀ ਪੀ ਕੇ ਆ ਲਈਦਾ।
ਉਹ ਤੂੰ ਕਿਹੜਾ ਇੰਡੋ ਕੈਨੇਡੀਅਨ ਬੱਸ ਤੇ ਲੱਗਾ? ਕਿਹੜਾ ਕੰਜਰਾ ਜਿਹੜਾ ਤੈਨੂੰ ਹਫ਼ਤੇ 'ਚ ਤਿੰਨ ਛੁੱਟੀਆਂ ਦੇ ਦਿੰਦਾ?
ਉਹ ਮਾਲਕ ਥੋੜੀ ਦਿੰਦੇ ਆ, ਆਪਣੇ ਆਪ ਹੀ ਹੋ ਜਾਂਦੀਆਂ।
ਉਹ ਕਿਦਾਂ?
ਓਏ ਹਫ਼ਤੇ 'ਚ ਚਾਰ ਦਿਨ ਬੱਸ ਚੱਲਦੀ ਆ, ਆ ਤਿੰਨ ਦਿਨ ਤੇ ਖਰਾਬ ਹੀ ਰਹਿੰਦੀ ਆ।
ਅੱਛਾ।
ਉਹ ਭਾਜੀ, ਕਿੰਨਾ ਟਾਈਮ ਲੱਗਣਾ ਹੋਰ?
ਉਹ ਬਸ ਥੋੜਾ ਜਿਹਾ ਟਾਈਮ ਲੱਗਣਾ ਹੁਣ।
ਉਹ ਥੋੜਾ ਥੋੜਾ ਕਰਦੇ ਨੂੰ ਤੂੰ ਅੱਧਾ ਦਿਨ ਲੰਘਾਤਾ, ਉਧਰ ਭਾਵੇਂ ਸਾਡੀ ਬੱਸ ਦਾ ਕੋਈ ਹੋਰ ਟਾਈਮ ਚੁੱਕ ਲੇ।
ਉਹ ਮੈਨੂੰ ਤਾਂ ਪਹਿਲਾਂ ਚੁੱਕੋ।
ਸਾਨੂੰ ਤੇ ਅੱਗੇ ਲੱਗਦਾ ਆ ਬੱਸ ਵੇਚ ਕੇ ਕੋਈ ਹੋਰ ਕੰਮ ਸ਼ੁਰੂ ਕਰਨਾ ਪੈਣਾ ਆ। ਉਹਨਾਂ ਇਹਨੂੰ ਸਵਾਰੀ ਨਹੀਂ ਪੈਂਦੀ ਜਿੰਨਾ ਇਹਨੂੰ ਖਰਾਬ ਹੋਈ ਦਾ ਖਰਚਾ ਪੈ ਜਾਂਦਾ ਆ।
ਉਹ ਸ਼ੁਕਰ ਮਨਾਇਆ ਕਰੋ ਰੱਬ ਦਾ ਕਿ ਤੁਸੀਂ ਬੱਸਾਂ ਦੇ ਮਾਲਕ ਜੇ। ਬੱਸਾਂ ਕਰਮਾਂ ਨਾਲ ਮਿਲਦੀਆਂ, ਇਹ ਜਣੇ ਖਣੇ ਕੋ ਬੱਸਾਂ ਨਹੀਂ ਚੱਲਦੀਆਂ।
ਸਹੀ ਕਿਹਾ ਹੀ ਭਾ, ਬੱਸਾਂ ਵਾਕਿਆ ਕਰਮ ਵਾਲਿਆਂ ਦੀਆਂ ਚੱਲਦੀਆਂ। ਉਹ ਸਾਡੇ ਤੇ ਕਰਮ ਇੰਨੇ ਖਰਾਬ ਆ, ਉਹ ਜਦੋਂ ਦੀ ਗੜੀ ਕਢਾਉਣੀ ਲਈ ਆ ਨਾ, ਖਰਾਬ ਹੀ ਰਹਿੰਦੀ, ਚੱਲਦੀ ਨਹੀਂ ਆ।
ਫਿਕਰ ਨਾ ਕਰੋ ਮੁੰਡਿਓ, ਹੁਣ ਬੱਸ ਨੂੰ ਮੇਰੇ ਹੱਥ ਲੱਗੇ ਆ। ਹੁਣ ਭਾਵੇਂ ਝਾਰਖੰਡ ਨੂੰ ਪਾ ਲਓ, ਰਾਹ 'ਚ ਰੁਕ ਜੂ ਤੇ ਫੇਰ ਗੱਲ ਕਰਿਓ।
ਉਹ ਕੀ ਗੱਲ ਮਿਸਤਰੀ ਸਾਹਿਬ, ਕਿਤੇ ਇਹਦੀਆਂ ਬ੍ਰੇਕਾਂ ਤਾਂ ਨਹੀਂ ਫੇਲ ਕਰਤੀਆਂ? ਇਹ ਨਾ ਹੋਵੇ ਕਿਤੇ ਸੱਚੀ ਨਾ ਰੁਕੇ।
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਸੀ ਬੱਸ ਤੁਹਾਡੀ ਟਿਪ ਟੌਪ ਕਰਤੀ ਆ, ਹੁਣ ਨਹੀਂ ਖਰਾਬ ਹੁੰਦੀ। ਨਾਲੇ ਕੱਢੋ ਝੋਲੇ ਵਿੱਚੋਂ ਪੰਜ ਸੌ ਦੇ ਤਿੰਨ ਨੋਟ ਖੋਤੇ ਦੇ ਕੰਨ ਵਰਗੇ।
ਉਹ ਮਕੈਨਿਕਾ, ਤੈਨੂੰ ਕਿੱਥੋਂ ਦੇ ਦਈਏ ਤੜਕੇ ਨੋਟ? ਉਹ ਜੇ ਤੇ ਸਾਡਾ ਆਪਣਾ ਝੋਲਾ ਖਾਲੀ ਆ, ਭਰ ਲੈਂਦੇ ਝੋਲਾ। ਕੋਈ ਨਹੀਂ, ਭਰਦੇ ਬਾਅਦ ਤੇਰਾ ਵੀ ਗੱਲਾਂ, ਅਜੇ ਉਹਨਾਂ ਚ ਧਾਰ ਹੀ ਸਹੀ।
ਬੱਲੇ ਉਹ ਕਨੈਕਟਰਾ ਮਾਮਾ, ਆਪ ਕਦੇ ਸਵਾਰੀ ਕਿਸੇ ਨਾਲ ਆਧਾਰ ਕੀਤਾ ਜੇ?
ਉਹ ਤੇਰੇ ਤੇ ਹੀ ਰੋਜ਼ ਮੱਥੇ ਲੱਗਣਾ ਹੁੰਦਾ ਵਾ, ਬੰਦਾ ਆਉਂਦਾ ਜਾਂਦਾ ਫੜਾ ਆਉਂਦਾ ਵਾ। ਉਹ ਸਵਾਰੀਆਂ ਨੇ ਕੀਤਾ ਬਾਅਦ ਚ ਟੱਕਰਨਾ ਕਿ ਨਹੀਂ ਟੱਕਰਨਾ? ਉਹਨਾਂ ਨਾਲ ਆਧਾਰ ਕਰਕੇ ਬਾਅਦ ਚ ਉਹਨਾਂ ਨੂੰ ਕਿੱਥੇ ਲੱਭਦੇ ਫਿਰਾਂਗੇ?
ਆ ਠੀਕ ਆ ਫਿਰ, ਲਓ ਨਜ਼ਾਰੇ।
रुको जरा, सबर करो।
ਆ ਬੱਤਾ ਦਹੀਂ ਹੈ ਇੱਕ ਠੰਡਾ ਵੇ ਆ ਨੀ ਨਿੰਬੂ ਵਾਲਾ ਦੇ, ਮੇਰਾ ਦਿਲ ਘਾਊ ਮਾਊ ਹੋਣ ਡਿਆ ਵਾ। ਆ ਹਲ।
ਲਾ ਛਾਪਾ ਹੋਸ਼ੀਆਂ ਨਵਾਂ ਮਹਿਤਾ ਮਹਿਤਾ।
ਵੇ ਮੁੰਡਿਆ, ਬੱਸ ਧਾਰ ਵਾਲੀ ਆ?
ਓਏ ਮਾਤਾ, ਧਾਰ ਵਾਲੀ ਨਹੀਂ ਆ, ਨਗਦ ਵਾਲੀ ਆ।
ਚਾਰ ਸਾਲ ਹੋ ਗਏ ਮੈਨੂੰ ਜਾਂਦੀ ਨੂੰ, ਜਦੋਂ ਮੈਂ ਕਿਤੇ ਜਾਣਾ ਹੋਵੇ ਨਾ, ਮੈਂ ਆਧਾਰ ਕਾਰਡ ਵਿਖਾ ਕੇ ਜਾਂਦੀ ਆ।
ਉਹ ਮਾਤਾ, ਜਿਹੜੇ ਆਧਾਰ ਕਾਰਡ ਵੇਂਦੇ ਆ ਨਾ, ਉਹਨਾਂ ਨੂੰ ਵਿਖਾ ਜਾ ਕੇ। ਅਸੀਂ ਤਾਂ ਜੇ ਸਵੇਰੇ ਮਿਸਤਰੀ ਦਾ ਆਧਾਰ ਕੀਤਾ, ਉਹਦਾ ਵੀ ਜੇ ਤੇਤੀ ਸੌ ਰੁਪਇਆ ਦੇਣਾ ਵਾ।
ਆ ਦੇਣੇ ਆ ਤੇ ਦੋ, ਸਾਡੇ ਸਿਰੋਂ ਦੇਣੇ ਆ।
ਤੇ ਹੋਰ ਮਾਤਾ, ਸਵਾਰੀਆਂ ਸਿਰੋਂ ਦੇਣੇ ਆ? ਸਾਡੀ ਕਿਹੜਾ ਦਾਣਾ ਮੰਡੀ ਆੜਤ ਆ? ਇੱਕੋ ਇੱਕ ਸਾਡਾ ਕਾਰੋਬਾਰ ਆ।
ਉਹ ਮਾਤਾ, ਤੂੰ ਇਹ ਦੱਸ ਜਾਣਾ ਕਿੱਥੇ ਆ?
ਜਾਣਾ ਫਤਿਹਪੁਰ ਜਾਣਾ ਆ।
ਉਦਾਂ ਤੇ ਉੱਥੋਂ ਦੇ ਵੀਹ ਰੁਪਏ ਲੱਗਦੇ ਆ, ਤੂੰ ਚੱਲ ਦਸ ਰੁਪਏ ਦੇ ਦੀ।
ਆ ਲੈ, ਜੇ ਮੈਂ ਜਾਣਾ ਫ੍ਰੀ ਆ ਤੇ ਮੈਂ ਦਸ ਰੁਪਏ ਕਿਉਂ ਦਵਾਂ?
ਉਹ ਮਾਤਾ, ਲੱਭ ਫਿਰ ਕੋਈ ਫ੍ਰੀ ਵਾਲੀ ਬੱਸ। ਅਸੀਂ ਬੱਸ ਖਾਲੀ ਲੈ ਜਾਂਗੇ, ਪਰ ਫ੍ਰੀ ਵਾਲੀ ਸਵਾਰੀ ਨਹੀਂ ਲੱਗ ਜਾਣੀ।
ਵੇ ਵਾਧੂ ਬੱਸਾਂ।
ਗਿਰੇ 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 ਗਿਰੇ।
ਆ ਦਹੀਂ ਦਹਾਂ ਦੀ ਗਿਰੀ। ਦਹਾਂ ਦੀ ਬਸ ਇੰਨੀ ਕੀ ਆ?
और तुझे सारी प्लेट ना दे दूं?
जान पे खेल के लाते हैं नहरों से, और तुझे सारी दे दूं। गिरे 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 गिरे।
ਉਹ ਹੈਲੋ ਖੋਪਾਗਰੀ, ਕਿੱਧਰ ਵੜਦਾ ਇਹਨਾਂ?
बाबू जी फेरा लगाना था।
ਓਏ ਸਾਨੂੰ ਤੇ ਫੇਰਾ ਲਾ ਲੈਂਦੋ, ਤੁਸੀਂ ਟਾਈਮ ਨਾਲ ਵਿੱਚ ਆ ਕੇ ਵੜ ਜਾਂਦੇ ਹੋ। ਪਰ ਸਵਾਰੀਆਂ ਤੇ ਤੁਹਾਨੂੰ ਦੂਰੋਂ ਵੇਖ ਕੇ ਮੁੜ ਜਾਂਦੀਆਂ ਵਾ, ਤੇ ਬੱਸ 'ਚ ਤੇ ਪਹਿਲਾਂ ਬੜਾ ਰਸ਼ ਆ।
प्यारी समझ गई।
ਕਾਕਾ, ਮੇਤੇ ਨੂੰ ਜਾਣਾ ਸੀ।
ਪਾਪਾ ਬਸ ਲੱਗੀ।
ਆਹ ਵਾਲੀ ਠੀਕ।
ਹਾੜੀ।
ਉਹ ਪੁੱਤਰੋ, ਆਹ ਬੱਸ ਸਿੱਧੀ ਮੇਤੇ ਜਾਣੀ ਆ।
ਉਹ ਪਾਪਾ, ਸਿੱਧੀ ਜਾਣੀ, ਹੋਰ ਇਹ ਕਿਹੜਾ ਪੁੱਠੀ ਹੋ ਕੇ ਜਾਣੀ ਆ?
ਇਹਦਾ ਤੇ ਪਤਾ ਨਹੀਂ, ਹੋਰ ਤੈਨੂੰ ਮੈਂ ਇੱਕ ਛੱਡੀ ਨਾ, ਤੇਰੇ ਕੋਲ ਦੋ ਦਿਨ ਨਹੀਂ ਸਿੱਧਾ ਜਾ ਜਾਣਾ ਕਿਤੇ।
ਓਏ ਏਦਾਂ ਨਹੀਂ ਬੋਲੀਦਾ। ਉਹ ਪਾਪਾ, ਜਾਣਾ ਕਿੱਥੇ ਆ?
ਮੈਂ ਆਪਣੇ ਸਹੁਰੇ ਜਾਣਾ ਸੀ।
ਉਹ ਪਾਪਾ, ਆਪਾਂ ਕਿਹੜੇ ਸਾਨੂੰ ਆ? ਉਹ ਮੈਨੂੰ ਕੀ ਪਤਾ ਤੇਰੇ ਸਹੁਰੇ ਕਿੱਥੇ ਆ। ਉਹ ਪਿੰਡ ਦਾ ਨਾਂ ਦੱਸ।
ਉਹ ਮੈਂ ਨਹੀਂ ਜਾਣਾ।
ਉਹ ਤੂੰ ਕਿਉਂ ਨਹੀਂ ਜਾਣਾ ਹੁਣ?
ਉਹ ਮੇਰੇ ਸਹੁਰੇ ਮੈਂ ਨਹੀਂ ਜਾਵਾਂ।
ਅੱਛਾ ਅੱਛਾ, ਮੈਂ ਨਹੀਂ ਆ ਜਾਣਾ ਵਾ। ਉਹ ਪਾਪਾ, ਬੱਸ ਮੈਂ ਨਹੀਂ ਤੇ ਨਹੀਂ ਜਾਣੀ, ਡੱਡੂ ਵਾਲੇ ਤੱਕ ਜਾਣੀ, ਉੱਥੇ ਲਾ ਦਾਂਗੇ।
ਚੱਲ ਅੱਗੋਂ ਮੈਂ ਆਪਣੇ ਸਾਲੇ ਨੂੰ ਫੋਨ ਕਰ ਲਾਂਗਾ, ਉਹਨਾਂ ਲਿਆ ਮੋਟਰਸਾਈਕਲ ਐਤਕੀ ਵਿਸਾਖੀ ਤੇ, ਆਪੇ ਮੈਨੂੰ ਉਹ ਲੈ ਜੂ।
ਓਏ ਪਾਪੇ ਦਾ ਬੈਗ ਫੜ ਤੇ ਬਾਲ ਵਿੱਚ ਪਾਪੇ ਨੂੰ।
ਉਹ ਇਹਨੂੰ ਨਹੀਂ ਮੈਂ ਫੜਾਉਣਾ।
ਕਿਉਂ ਪਾਪਾ?
ਉਹ ਇਹ ਚ ਦੇਸੀ ਆਂਡੇ ਆ, ਐਵੇਂ ਤੋੜ ਦੇਗਾ।
ਉਹ ਪਾਪਾ, ਇੰਨੀ ਗਰਮੀ 'ਚ ਦੇਸੀ ਆਂਡੇ ਖਾ ਕੇ ਪੀਲੀਆ ਕਰਾਉਣਾ ਈ?
ਬੜਾ ਹੋਵਾ ਪੀ ਲਿਆ ਯਾ।
ਉਹ ਚੱਲ ਓਏ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਮੋੜ ਤੇ ਲਾ ਦੀ।
ਉਹ ਮੋੜ ਤੋਂ ਨਹੀਂ ਮੁੜੀ ਆ।
ਅੱਗੇ ਮੋੜ ਨਹੀਂ ਆਉਣੇ।
ਉਹ ਕਿਹੜਾ ਮੋੜ?
ਛਾਪੇ ਵਾਲੇ ਮੋੜ ਤੇ ਬੋਰਡ ਜੇ ਥੱਲੇ ਕਰਕੇ ਲਾ ਦੀ।
ਓਏ ਉੱਥੇ ਨਹੀਂ ਰੁਕਣੀ, ਪਿੱਛੇ ਉਤਰੀ ਮਸਾ।
ਕਿਉਂ, ਉੱਥੇ ਕਿਉਂ ਨਹੀਂ ਰੁਕਣੀ?
ਓਏ ਉੱਥੋਂ ਬਾਅਦ ਚ ਬੱਸ ਨਹੀਂ ਮੁੜਦੀ।
ਜੇ ਨਹੀਂ ਨਾ ਮੁੜਦੀ, ਇਹਨੂੰ ਮੋੜ ਕੇ ਕੇ ਕਵਾੜਖਾਨੇ ਚ ਲਾਓ।
ਉਹ ਲਿਆ ਦਸ ਰੁਪਏ ਦੇ।
ਸਾਢੇ ਗਿਆਰਾਂ ਵਜੇ ਤੱਕ ਮੈਂ ਇੱਥੇ ਲਾ ਦੂਗੀ।
ਓਏ ਇਹਨੇ ਤਾਂ ਅੱਧੇ ਘੰਟੇ ਲਾਣਾ ਵਾ। ਉਹ ਨਾਨ ਸਟਾਪ ਦਿੱਲੀ ਵਾਲੀ ਬੱਸ ਹੈ ਇਹ।
ਅੱਛਾ ਅੱਛਾ, ਪਹਿਲਾਂ ਦਿੱਲੀ ਚੱਲਦੀ ਰਹੀ ਆ?
ਉਹ ਨਹੀਂ, ਦਿੱਲੀੋਂ ਲੈ ਕੇ ਆਂਦੀ ਆ।
ਆਹੋ, ਸਾਰਾ ਕਬਾੜ ਉੱਥੋਂ ਹੀ ਆਉਣ ਡਿਆ ਵਾ।
ਜਾ ਓਏ।
ਉਹ ਨਹੀਂ ਕੋਈ ਨਹੀਂ ਵੀਰ, ਮੇਰੀ ਤਾਂ ਅੱਜ ਇੰਟਰਵਿਊ ਆ, ਮੇਰੇ ਕੋਲ ਹੈਗਾ ਆਖਰੀ ਮੌਕਾ। ਜੇ ਮੈਂ ਨਾ ਟਾਈਮ ਨਾਲ ਪਹੁੰਚਿਆ ਤਾਂ ਮੈਨੂੰ ਨੌਕਰੀ ਨਹੀਂ ਮਿਲਣੀ। ਮੇਰੇ ਤੇ ਘਰ ਦੇ ਅੱਗੇ ਕਹਿੰਦੇ ਜੇ ਤੈਨੂੰ ਕੋਈ ਨਾ ਨੌਕਰੀ ਮਿਲੀ ਤਾਂ ਅਸੀਂ ਤੈਨੂੰ ਦੁਬਈ ਘੱਲ ਦੇਣਾ। ਗੁਰੂਆ ਤੈਨੂੰ ਪਤਾ ਉੱਥੇ ਗਰਮੀ ਕਿੰਨੀ ਆ।
ਆਹੋ, ਇੱਥੇ ਤੇ ਬੜੀ ਬਰਫ਼ ਪੈਣ ਡਈ ਆ।
ਆ ਵੇਲਾ ਕਿੱਦਾਂ ਰੜਿਆ ਗਰਮੀ ਨਾਲ। ਉਹ ਨਾਲ ਤੂੰ ਟੈਨਸ਼ਨ ਨਾ ਲੈ, ਪਰ ਸਾਡੀ ਬੱਸ ਦਾ ਰਿਕਾਰਡ ਆ। ਆ ਤੈਨੂੰ ਵੇਖ ਕੇ ਲੱਗਦਾ ਤੂੰ ਲੇਟ ਕਰੂਗੀ?
ਉਹ ਵੇਖੀ ਤੇ ਤਾਈਓ ਕਹਿਣ ਡਿਆ ਵਾਂ।
ਉਹ ਡੱਬੇ ਲੈ ਲੈ ਆਉਂਦੀ ਆ ਬੁੜੀਆਂ ਦੀ ਢਾਣੀ, ਇਸੇ ਕਰਕੇ ਠੋਕਣਾ ਪੈਂਦਾ ਦੁੱਧ ਚ ਪਾਣੀ। ਹੋ ਲੇਟ ਨਹੀਂ ਮੈਨੂੰ ਹੋਣ ਦਿੰਦੀ ਮੇਰੇ ਥੱਲੇ ਰਾਣੀ, ਰੱਬ ਵੱਲੋਂ ਹੀ ਪੈ ਜਾਂਦਾ ਏ ਦੁੱਧ ਚ ਪਾਣੀ, ਪਰ ਸਹੁੰ ਨਹੀਂ ਖਾਣੀ। ਕਿਉਂ ਬਈ ਮੇਰੀ ਸੁੰਦਰਾ ਰਾਣੀ? ਉਹ ਹੁਣ ਇਹਨੂੰ ਕੀ ਹੋ ਗਿਆ? ਬਾ ਠੀਕ ਆ। ਉਹ ਲੋਕੀ ਤੇ ਤਾਰੀਫ ਸੁਣ ਕੇ ਫੂਕ ਛਕਦੇ ਤੇ ਤੂੰ ਛੱਡੀ ਜਾਣ ਡਿਆ ਵਾਂ। ਉੱਤੋਂ ਗਰਮੀ ਇੰਨੀ ਆ। ਉਹ ਇੱਥੇ ਤੇ ਪੈਂਚਰਾਂ ਵਾਲੀ ਦੁਕਾਨ ਵੀ ਹੈ ਨਹੀਂ, ਜਾਂ ਉਹਦਾ ਬੱਸੇ ਲੱਦਣਾ ਪੈਣਾ। ਸੇਵਕਾ, ਇਦਾਂ ਦੇ ਕੰਮ ਖਰਾਬ ਹੀ ਆ। ਇਹਦੇ 'ਚ ਦੁੱਧ ਆ, ਇਹ ਕਿਹੜਾ ਸ਼ਰਾਬ ਆ ਜਿਹੜੀ ਖਰਾਬ ਨਹੀਂ ਹੋਣੀ? ਚੱਲ ਫੇਰ ਸੋਹਣਿਆ, ਲਾਲਾ ਕੋਈ ਸਕੀਮਾਂ, ਨਹੀਂ ਤੇ ਲੋਕ ਮਾਰਨਗੇ ਟੀਮਾਂ। ਚਲੋ ਸੱਜਣ ਜੀ, ਸਿਰ ਦੇਣ ਦੀ ਵਾਰੀ ਆ ਗਈ ਆ, ਆ ਜਾਓ ਹੁਣ। ਇੰਨਾ ਦੁੱਧ ਖਰਾਬ ਥੋੜਾ ਕਰਨਾ ਹੁਣ।
ਉਹ ਕੀ ਗੱਲ, ਬੀਮਾ ਕਰਾਇਆ ਵਾ?
ਆਹੋ, ਕਿਰਾਇਆ ਤਾਂ ਹੈਗਾ ਵਾ।
ਉਹ ਕਿਰਾਇਆ ਵਾ ਤੇ ਫਿਰ ਆਪ ਗਾੜੀ ਲੰਮੇ ਪੈ ਨੂੰ ਕਿੱਥੋਂ ਪਾਉਣ ਡਿਆ ਵਾ? ਤੈਨੂੰ ਕੋਈ ਫਾਇਦਾ ਵੀ ਹੋ ਜੇ।
ਓਏ ਉਹਦਾ ਨਹੀਂ ਕੋਈ ਫਾਇਦਾ ਹੋਣਾ।
ਕਿਉਂ?
ਉਹ ਸਾਡੀਆਂ ਪੰਜ ਸੱਤ ਕਿਸ਼ਤਾਂ ਹੀ ਟੁੱਟ ਗਈਆਂ ਸੀ ਨਾ, ਤੇ ਜਿਹੜੇ ਤਰੇ ਆ ਸਾਡੇ ਤੇ ਉਹ ਵੀ ਡੁੱਬ ਗਏ ਆ।
ਉਹ ਜੇ ਡੁੱਬ ਗਈਆਂ ਤਾਂ ਹੁਣ ਤੂੰ ਸਾਡੇ ਸਿਰੋਂ ਪੂਰੀਆਂ ਕਰਨੀਆਂ ਵਾ?
ਤੁਹਾਡੇ ਸਿਰੋਂ ਕੀ ਪੂਰੇ ਕਰਨੇ ਆ? ਪੰਜਾਹ ਬੱਸਾਂ ਨੂੰ ਹੱਥ ਦੇਤਾ, ਪਿਆਰ ਨਾਲ ਕੋਈ ਰੋਕਣ ਨਹੀਂ ਡਿਆ। ਮੈਂ ਕਿਹਾ ਚਲੋ ਕੋਈ ਸਕੀਮ ਹੀ ਲਾ ਲੈਨੇ ਆ।
ਉਹ ਇਹੋ ਜਿਹੀਆਂ ਸਕੀਮਾਂ ਘੱਟ ਹੀ ਲਈਦੀਆਂ ਹੁੰਦੀਆਂ ਵਾ, ਮੁੜ ਕੇ ਤੇਰੇ ਵਰਗੇ ਇਲਾਜ ਕਰਾਉਣ ਨੂੰ ਨਾ ਫ੍ਰੀ ਵਾਲੀਆਂ ਸਕੀਮਾਂ ਲੱਭਦੇ ਫਿਰਦੇ ਹੁੰਦੇ ਆ।
ਉਹ ਬਚਾਅ ਨਹੀਂ ਹੋਇਆ ਕਿਤੇ?
ਬਸ ਥੋੜਾ ਹੀ ਫਰਕ ਰਹਿ ਗਿਆ ਸੀ, ਇਹਨਾਂ ਤੇ ਕੋਈ ਕਸਰ ਨਹੀਂ ਛੱਡੀ।
ਉਹ ਕੋਈ ਗੱਲ ਨਹੀਂ, ਜੇ ਬੱਸ ਉੱਤੇ ਚੜ ਵੀ ਜਾਂਦੀ ਆ ਲਾਗੇ ਹਸਪਤਾਲ ਆ, ਅਸੀਂ ਤੈਨੂੰ ਉੱਥੇ ਲਾ ਦੇਣਾ ਸੀ।
ਓਏ ਆਹ ਕੌਣ ਆ ਐਡੀਆਂ ਕਲਹਿਣੀਆਂ ਜ਼ਬਾਨਾਂ ਕੱਢਣ ਡਿਆ?
ਓਏ ਬੱਸ ਦਾ ਮਾਲਕ ਆ।
ਮਾਲਕ ਆ? ਓਏ ਮਾਲਕ ਆ ਕੇ ਕਾਲਖਿਆ ਜਿਹੜੀ ਸਲੈਂਸਰ ਨੂੰ ਲੱਗੀ ਹੁੰਦੀ।
ਉਹ ਵੈਸੇ ਵੀਰ ਆਪਣਾ ਦੋਵਾਂ ਦਾ ਐਡਾ ਫਰਕ ਤਾਂ ਨਹੀਂ ਹੈਗਾ ਜਿੱਡਾ ਤੂੰ ਡਾਇਲੌਗ ਮਾਰਤਾ ਆ।
ਉਹ ਤੁਸੀਂ ਕੀ ਗਿੱਲਾ ਪੀਣ ਪਾ ਕੇ ਬਹਿ ਗਏ ਜੇ? ਅੱਗੇ ਘੱਟ ਲੇਟ ਆ।
ਓਏ ਹੁਣ ਆਹ ਕੌਣ ਆ?
ਉਹ ਦਿਲ ਲੈ ਜਾ ਲੁੱਟ ਪਾਵਾਂ ਗੇਰ ਪੁੱਟ ਪੁੱਟ, ਇੰਜਣ ਤੇ ਲਾਗੇ ਮੈਨੂੰ ਲੱਗੇ ਬੜਾ ਸੇਕ। ਐਦਾਂ ਨਹੀਂ ਗਾੜੀ ਹੋਈਦਾ ਹੁੰਦਾ ਕਿ ਯਾਰ ਨਹੀਂ ਵੀ ਲੱਗਦੀ ਬ੍ਰੇਕ, ਅੱਜ ਤੇ ਪਿਆਰ ਨਾਲ ਲਾਤੀ ਆ।
ਉਹ ਲਾਈ ਨਹੀਂ, ਲਵਾਈ ਗਈ ਆ, ਉਹ ਵੀ ਯੁਰਤ ਨਾ।
ਬੜਾ ਦੂਰ ਆਣਾ ਵਾਂਝ ਜਿਹੜਾ ਜੁਰਤ ਨਾ ਰੋਕਦਾ ਆ।
ਓਏ ਇਹੋ ਦੁੱਧ ਪੀ ਪੀ ਕੇ ਨਾ ਭਲਵਾਨ ਬਣੇ ਆ।
ਅੱਛਾ, ਤੇ ਤੂੰ ਦੁੱਧ ਹੀ ਆ।
ਓਏ ਉਹ ਦੋਜੀ ਤਾਂ ਮੈਨੂੰ ਯਾਦ ਆ ਗਿਆ, ਮੇਰੀ ਤੇ ਜਾਨ ਨੂੰ ਲੋਕੀ ਰੋਣ ਦੇ ਹੋਣੇ ਆ ਤੇ ਤੁਸੀਂ ਮੈਨੂੰ ਗੱਲੀ ਲਾਇਆ ਆ। ਰੱਖੋ ਵਿੱਚ ਸਾਈਕਲ ਤੇ ਚੱਲੀਏ।
ਓਏ ਇਹਦਾ ਕਿਰਾਇਆ ਲੱਗਣਾ ਵਾ।
ਓਏ ਇਹਦਾ ਕਦਾ ਕਿਰਾਇਆ? ਇਹਨੇ ਕਿਹੜਾ ਸੀਟ ਮੱਲਣੀ ਆ, ਵਿੱਚ ਆਪਾਂ ਖਿਲਾਰ ਲੈਣਾ ਵਾ।
ਓਏ ਵਿੱਚ ਨਹੀਂ, ਇਹਨੂੰ ਪਿੱਛੇ ਟੰਗ ਲਾਇਆ ਚੁੱਕੇ।
ਹਾਂ ਓਏ ਆ ਗਈ।
ਉਹ ਪੜਨਾ ਆਉਂਦਾ ਵਾ? ਕੀ ਲਿਖਿਆ? ਸਵਾਰੀ ਆਪਣੇ ਹੱਥਾਂ ਪੈਰਾਂ ਦੀ ਆਪ ਜ਼ਿੰਮੇਵਾਰ ਆ।
ਉਹ ਜੇ ਹੱਥ ਪੈਰ ਸਵਾਰੀ ਦੇ ਆ ਤੇ ਜ਼ਿੰਮੇਵਾਰ ਵੀ ਸਵਾਰੀ ਨੇ ਹੋਣਾ ਵਾ, ਪਰ ਇਹਦੇ ਜ਼ਿੰਮੇਵਾਰ ਤੁਸੀਂ ਜੇ।
ਓਏ ਇਹਦੀ ਅਸੀਂ ਇੰਸ਼ੋਰੈਂਸ ਕੀਤੀ ਆ, ਫੜ ਪਾ ਹੱਥ।
ਪਾਪਾ ਕਿਹੜੇ ਪਿੰਡ ਜੰਮ ਪਿਆ? ਕੋਈ ਪਿੰਡ ਹੀ ਚੱਜ ਦਾ ਲੱਭ ਲੈਨੋ ਨਾ ਤੇ ਹੁੰਦੀ ਟੈਂਪੂ, ਨਾ ਤੇ ਹੁੰਦੀ ਬੱਸ। ਮੈਂ ਤੁਰ ਤੁਰ ਕੇ ਅੱਧਾ ਰਹਿ ਗਿਆ ਵਾਂ।
ਉਹ ਤੂੰ ਤੇ ਜੰਮਦਾ ਹੀ ਏਦਾਂ ਹਾਂ ਪੂਰਾ, ਪਤਾ ਨਹੀਂ ਕਿਹੜੇ ਯੁੱਗ 'ਚ ਹਾਂ। ਉਹ ਰਹੀ ਗੱਲ ਮੇਰੇ ਜੰਮਣ ਦੀ, ਰੱਬ ਕਿਹੜਾ ਫਾਰਮ ਭਰਾਉਂਦਾ ਵਾ ਵੀ ਕਿਹੜੇ ਪਿੰਡ ਜੰਮਣਾ ਵਾ। ਆਇਆ ਕਰਾਉਣੇ ਆ ਉੱਥੋਂ ਬੱਸ।
ਪਾਪਾ ਤੂੰ ਕੀ ਬੱਸ ਕਰਾਉਣੀ ਆ, ਮੇਰੀ ਤਾਂ ਤੁਰ ਤੁਰ ਕੇ ਹੋ ਗਈ ਆ ਬੱਸ।
ਉਹ ਕੰਜਰ ਦਿਆ, ਮੈਂ ਵੀ ਤੇਰਾ ਕਰਕੇ ਭੱਜਾ ਫਿਰਦਾ। ਉਹ ਕੋਈ ਹਸਪਤਾਲ, ਡਾਕਟਰ, ਹਕੀਮ, ਵੈਦ ਨਹੀਂ ਛੱਡਿਆ। ਉਹ ਸਭ ਦੇ ਹੱਥ ਖੜੇ ਕਰਾਤੇ, ਪਰ ਤੂੰ ਨਹੀਂ ਖੜਾ ਆ।
ਪਾਪਾ ਜਿਹੜੀਆਂ ਮੇਰੀਆਂ ਜੰਮਣ ਤੋਂ ਪਹਿਲਾਂ ਸੁੱਕਣਾ ਉਹ ਲਾਤੀਆਂ ਭਲਾ?
ਉਹ ਤੇਰੇ ਜੰਮਣ ਤੋਂ ਪਹਿਲਾਂ ਵਾਲੀਆਂ ਤੇ ਲਾਤੀਆਂ ਸੀ ਆ, ਪਰ ਜਦੋਂ ਤੂੰ ਜੰਮਿਆ ਬਾਅਦ ਚ ਨਹੀਂ ਲਾਈਆਂ।
ਕਿਉਂ, ਉਹ ਕਿਉਂ ਨਹੀਂ ਲਾਈਆਂ?
ਉਹ ਤੈਨੂੰ ਵੇਖ ਕੇ ਤੇ ਮੇਰਾ ਮਨ ਹੀ ਚੁੱਕਿਆ ਗਿਆ, ਮੈਂ ਕਿਹਾ ਮੈਂ ਕੋ ਲਾਵਾਂ ਸੁੱਖਣਾ।
ਕਿਉਂ ਲਾ ਦਿੰਦਾ ਸੁੱਖਣਾ ਤੇ ਤੈਨੂੰ ਹੀਰੇ ਵਰਗਾ ਮੁੰਡਾ ਮਿਲਿਆ।
ਉਹ ਹੀਰੇ ਵਰਗਾ ਨਹੀਂ, ਹੀਰੇ ਜਿੱਡਾ। ਉਹ ਮੈਂ ਕੋ ਲਾਵਾਂ ਨਾਲੇ ਸੁੱਖਣਾ, ਰੱਬ ਨੇ ਵੀ ਮੇਰਾ ਲਾਮਾ ਹੀ ਲਾਇਆ ਵਾ।
ਬਸ ਫਿਰ ਤੇਰੀਆਂ ਉਹ ਦੇਗਾਂ ਦੇ ਭਾਰ ਨਾਲ ਨਾ ਅੱਜ ਤੱਕ ਮੈਨੂੰ ਤਾਂ ਨਹੀਂ ਹੋਣ ਦਿੱਤਾ। ਹੁਣ
अरे कहना क्या चाहते हो?
ਆਪਾਂ ਕਿੱਥੇ ਚੱਲੇ ਆ?
ਉਹ ਢੱਠੇ ਖੂਹ 'ਚ ਚੱਲੇ ਆ। ਉਹ ਕਮਾਣੀ ਦੱਸ ਪਈ ਆ ਕਿਸੇ ਬਾਬੇ ਦੀ ਵੀ ਉਹ ਗੋਡਿਆਂ ਦੇ ਫੂਕਾ ਫਾਕਾ ਮਾਰਦਾ, ਫਾਂਡਾ ਕਰਦਾ ਵਾ ਬਾਬਾ ਲੰਮ ਧੂਤਰਾ।
ਫੂਕਾ ਮਾਰਨੇ ਮੇਰੇ ਗੋਡਿਆਂ ਨੂੰ ਮਿੱਟੀ ਲੱਗੀ ਆ।
ਉਹ ਮਿੱਟੀ ਨਹੀਂ ਲੱਗੀ, ਜੰਗ ਲੱਗਾ ਵਾ। ਉਹ ਮਾਸਾ ਢਿੱਲੇ ਛੱਡ ਇਹਨਾਂ ਨੂੰ, ਕਿਤੇ ਵਧੇ ਮਾਸਾ ਤੂੰ। ਉਹ ਜਾ, ਉਹ ਵੱਧ ਕੇ ਬੱਸ ਤੇ ਰੋਕ ਗਾਂਹ ਨੂੰ।
ਪਾਪਾ ਇੱਥੋਂ ਹੀ ਹੱਥ ਖੜਾ ਕਰਦੇ, ਜਿੰਨਾ ਤੈਨੂੰ ਮੈਂ ਬੱਸ ਲਾ ਕੇ ਉੱਪਰ ਨਾ ਨਾ ਉਹਨਾਂ ਤੈਨੂੰ ਸਾਪਾਂ ਵੀ ਲੰਘ ਜਾਣੀ ਆ।
ਉਹ ਚੱਲ ਆ ਗਾ, ਵੇਖਦੇ ਆ। ਉਹ ਚੱਲੋ ਚੱਪਣਾ, ਪਿੱਛੇ ਚੱਲੀਏ।
ਉਹ ਪਾਪਾ ਬਹਿ ਜਾ ਠਾਂ, ਤੂੰ ਕੀ ਕਰਮਾਈਆਂ ਮਾਰਦਾ ਫਿਰਨ ਡਿਆ? ਬੱਸ ਮੁੱਲ ਖਰੀਦਣੀ, ਐਵੇਂ ਨਿਆਣਾ ਥਕਾਉਣ ਡਿਆ ਵਾ।
ਉਹ ਥਕਾਉਣ ਨਹੀਂ ਡਿਆ, ਇਹਨੂੰ ਬਚਾਉਣ ਡਿਆ ਵਾਂ। ਉਹ ਪਿੱਛੇ ਬੈਠੇ ਹੋਵਾਂਗੇ, ਬਾਈ ਤੇ ਜਾਵਾਂਗੇ।
ਬੜੀ ਛੇਤੀ ਪੈਰ ਛੱਡੇ ਆ, ਪਿਛਲੀ ਵਾਰੀ ਤਾਂ ਕਹਿੰਦਾ ਮੌਤ ਇੱਕ ਦਿਨ ਆਉਣੀ ਆਉਣੀ ਆ।
ਉਹ ਮੌਤ ਤੋਂ ਨਹੀਂ ਡਰਦਾ ਮੈਂ। ਉਹ ਮੈਂ ਕਿਹਾ ਐਵੇਂ ਲੱਤ ਬਾਂਹ ਟੁੱਟ ਗਈ ਤੇ ਰਿੜਕ ਰਿੜਕ ਕੇ ਮਰਾਂਗੇ। ਓਏ ਇਹਦੇ ਮੇਚਰਾਂ ਤੇ ਮੈਨੂੰ ਸਮਾਨ ਵੀ ਨਹੀਂ ਲੱਭਣਾ ਹੁਣ।
ਉਹ ਪਾਪਾ ਜਿੱਥੇ ਮਰਜ਼ੀ ਭੱਜ ਲਾ, ਰੱਬ ਨੂੰ ਤੇ ਬਹਾਨਾ ਚਾਹੀਦਾ ਹੁੰਦਾ ਵਾ।
ਓਏ ਇਸੇ ਕਰਕੇ ਤੇ ਪਿੱਛੇ ਚੱਲੇ ਆ ਵੀ ਰੱਬ ਨੂੰ ਬਹਾਨਾ ਜ਼ਰੂਰ ਦੇਣਾ ਵਾ। ਚੱਲੋ ਚੱਪਣਾ, ਆ ਚੱਲੀਏ।